ਜੈ ਭੀਮ, ਜੈ ਭਾਰਤ। ਅੱਜ ਆਪਾਂ ਇਸ ਮੀਟਿੰਗ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗੀ, ਜੱਸਲ ਸਾਹਿਬ ਜਿਹੜਾ ਵੀ ਆਪਾਂ ਨੂੰ ਟਾਈਮ ਦਿੰਦੇ ਆ ਮੀਟਿੰਗ ਦੇ ਲਈ, 10 ਵਜੇ, 11 ਵਜੇ, 12 ਵਜੇ, ਆਪਾਂ ਸਭ ਨੂੰ ਉਹ ਟਾਈਮ ਦੀ ਅਹਿਮੀਅਤ ਸਮਝਣੀ ਚਾਹੀਦੀ ਹੈ। ਅੱਜ 10:30 ਵਜੇ ਦਾ ਆਪਣਾ ਟਾਈਮ ਦਾ ਮੀਟਿੰਗ ਦਾ ਟਾਈਮ ਸੀ ਇਕੱਠੇ ਹੋਣ ਦਾ, ਤੇ ਕੋਈ ਸਾਡੇ 11 ਵਜੇ ਆ ਰਹੇ ਨੇ, ਕੋਈ 12 ਵਜੇ ਆ ਰਹੇ ਨੇ, ਕੋਈ 11 ਵਜੇ ਆ ਰਹੇ ਨੇ। ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਟਾਈਮ ਦੀ ਪੰਕਚੁਅਲਿਟੀ ਬਹੁਤ ਜ਼ਰੂਰੀ ਹੈ ਆਪਣੇ ਲਈ। ਜੱਸਲ ਸਾਹਿਬ ਜੀ, ਅਸੀਂ 10:40 ਤੇ ਪਹੁੰਚੇ, ਅਸੀਂ ਵੀ 10 ਮਿੰਟ ਲੇਟ ਪਹੁੰਚੇ ਹਾਂ। ਸਾਡੇ ਤੋਂ ਪਹਿਲਾਂ ਇਹ ਬੈਠੇ ਸੀ ਔਰ ਸਾਰਾ ਰੂਮ ਖਾਲੀ ਸੀ, ਸਾਨੂੰ ਲੱਗ ਰਿਹਾ ਸੀ ਅਸੀਂ ਲੇਟ ਹੋ ਗਏ ਹਾਂ। ਤਾਂ ਮੈਂ ਇਹ ਕਹਾਂਗੀ, ਸਭ ਨੂੰ ਕਹਾਂਗੀ, ਅਸੀਂ ਵੀ ਹੋ ਸਕਦਾ ਲੇਟ ਹੁੰਦੇ ਹੋਈਏ ਅੱਗੇ ਤੋਂ, ਤੇ ਆਪਾਂ ਨੂੰ ਟਾਈਮ ਦੀ ਪੰਕਚੁਅਲਿਟੀ ਸਮਝਣੀ ਚਾਹੀਦੀ ਹੈ। ਬਾਕੀ ਜੱਸਲ ਸਾਹਿਬ ਸਾਡੇ ਲਈ, ਸਾਡੇ ਸਮਾਜ ਦੇ ਲਈ ਬਹੁਤ ਅੱਛੇ ਕੰਮ ਕਰ ਰਹੇ ਆ ਔਰ ਅਮਰ ਚੰਦ ਜੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿੰਦੇ ਆ। ਆਪਾਂ ਨੂੰ ਵੀ ਸਭ ਨੂੰ ਇਸੇ ਤਰ੍ਹਾਂ ਇਹਨਾਂ ਦੇ ਨਾਲ ਐਫਰਟਸ ਕਰਨੇ ਚਾਹੀਦੇ ਆ, ਪਰ ਆਪਾਂ ਇਹ ਸਾਰੀਆਂ ਗੱਲਾਂ ਇੱਥੇ ਕਰਕੇ ਸੁਣ ਕੇ ਚਲੇ ਜਾਂਦੇ ਆ, ਘਰ ਜਾ ਕੇ ਭੁੱਲ ਜਾਂਦੇ ਆ। ਅਸੀਂ ਵੀ ਇਸ ਤਰ੍ਹਾਂ ਹੀ ਕਰਦੇ ਆ। ਆਪਾਂ ਨੂੰ ਕੁਛ ਨਾ ਕੁਛ ਸਮਾਜ ਲਈ ਕਰਨਾ ਚਾਹੀਦਾ, ਇਹਨਾਂ ਦੇ ਨਾਲ ਹਰ ਵੇਲੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਨੂੰ ਖੜੇ ਹੋ ਰਹਿਣਾ ਚਾਹੀਦਾ। ਤੇ ਬਸ ਮੈਂ ਇੰਨਾ ਹੀ ਕਹਿਣਾ ਚਾਹਾਂਗੀ। ਜੈ ਭੀਮ, ਜੈ ਭਾਰਤ। Thank you.
ਜੈ ਭੀਮ, ਜੈ ਭਾਰਤ। ਸਾਰੇ ਵੀਰਾਂ ਨੂੰ, ਸਾਰੇ ਭੈਣਾਂ ਨੂੰ ਬੇਨਤੀ ਹੈ, ਸਾਰੇ ਇਕਜੁੱਟ ਹੋ ਕੇ ਆਪਣਾ ਕੰਮ ਕਰੋ। ਜੱਸਲ ਸਾਹਿਬ ਨੂੰ ਬੇਨਤੀ ਹੈ ਕਿ ਸਾਰਿਆਂ ਨੂੰ ਆਪਣੇ ਮਗਰ ਲਾ ਕੇ, ਸਾਰਿਆਂ ਦੇ ਗੱਲ ਸਲਾਹਾਂ ਲੈ ਕੇ ਆਪਣਾ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਫਕੀਰ ਚੰਦ ਜੀ, ਚੀਫ ਜੱਸਲ ਸਾਹਿਬ ਜੀ ਤੇ ਸਾਡਾ ਜ਼ਿਲ੍ਹੇ ਪ੍ਰਧਾਨ ਐਸਡੀਓ ਸਾਹਿਬ ਨਿਰਮਲ ਸਿੰਘ ਜੀ ਅਤੇ ਜਿੰਨੇ ਵੀ ਉਰੇ ਬੈਠੇ ਨੇ ਮੇਰੇ ਸਤਿਕਾਰਯੋਗ ਭੈਣਾਂ, ਵੀਰ, ਅਫਸਰ ਬੈਠੇ ਨੇ ਜੋ ਮੇਰੇ ਤੋਂ ਵੀ ਮਤਲਬ ਜ਼ਿਆਦਾ ਗਿਆਨ ਰੱਖਦੇ ਨੇ, ਸਾਰੀ ਜੈ ਭਾਰਤ, ਜੈ ਭੀਮ। ਮੈਂ ਇੱਕ ਗੱਲ ਉਰੇ ਕਹਿਣੀ ਚਾਹੁੰਦਾ ਕਿ ਜੱਸਲ ਸਾਹਿਬ ਜੀ ਇੱਕ ਉਹ ਸੋਚ ਨੇ ਜਿਹਨੇ ਸਾਨੂੰ ਬੜਾ ਪ੍ਰਭਾਵਿਤ ਕੀਤਾ। ਸਾਨੂੰ ਲੱਗਦਾ ਵੀ ਇਹ ਇੱਕ ਸਾਨੂੰ ਉਹ ਲੀਡਰ ਜਾਂ ਸਾਨੂੰ ਮਿਲੇ ਨੇ ਜਿਹੜੇ ਸਾਡੀ ਆਉਣ ਵਾਲੀ ਨਸਲ ਆ ਜਿਹੜੀ, ਉਹਨੂੰ ਬਚਾਉਣਗੇ ਵੀ ਤੇ ਉਹਨੂੰ ਤਖਤਾਂ ਤੇ ਵੀ ਬਿਠਾਉਣਗੇ। ਮੇਰਾ ਇਸ ਗੱਲ ਦਾ ਯਕੀਨ ਆ ਪੂਰਾ, ਕਿਉਂਕਿ ਇਹ ਤਿਆਗ ਕਰਕੇ ਤੁਰੇ ਨੇ। ਇਹਨਾਂ ਨੇ ਬੜਾ ਸਮਾਂ, ਵੇਖੋ ਮੈਂ ਵੀ ਇੱਕ ਘਰੇਲੂ ਆ, ਮੈਂ ਵੀ ਗ੍ਰਸਤੀ ਜੀਵਨ ਬਤੀਤ ਕਰਦਾ। ਮੈਂ ਜੇ ਮੈਨੂੰ ਅੱਜ ਨਿਰਮਲ ਸਾਹਿਬ ਜੀ ਲੈ ਕੇ ਆਏ ਨੇ ਤਾਂ ਉਹਨਾਂ ਨੇ ਮੈਨੂੰ 10 ਫੋਨ ਕਰੇ ਨੇ, ਪਹਿਲਾਂ ਪਹਿਲਾਂ ਰਾਤ ਨੂੰ ਕਰੇ, ਸਵੇਰੇ ਕਰੇ, ਮੈਂ ਤਾਂ ਆਇਆ ਕਿਉਂਕਿ ਮੈਂ ਗ੍ਰਸਤੀ ਦੇ ਵਿੱਚ ਇੰਨਾ ਉਲਝਿਆ ਹੋਇਆ, ਜ਼ਰੂਰਤਾਂ ਵੀ ਵੱਧ ਚੁੱਕੀਆਂ ਨੇ, ਮਜਬੂਰੀਆਂ ਵੀ ਲਾ ਲਓ, ਪਰ ਉਹ ਮੈਨੂੰ ਲੈ ਕੇ ਆਏ, ਬਹੁਤ ਜੀ ਉਹਨਾਂ ਦਾ ਵੀ ਬਹੁਤ ਧੰਨਵਾਦ। ਜੱਸਲ ਸਾਹਿਬ ਜੀ ਨੇ ਜਿਹੜੇ, ਜਦੋਂ ਵੀ ਮੈਂ ਇਹਨਾਂ ਨੂੰ ਮਿਲਦਾ, ਮੈਂ ਦੇਖਦਾ ਵੀ ਇਹਨਾਂ ਦੀ ਇੱਕ ਸੋਚ ਆ। ਆਪਾਂ ਕਿਸੇ ਲੀਡਰ ਨੂੰ ਤਦ ਹੀ ਆਪਣਾ ਲੀਡਰ ਮੰਨਦੇ ਆ ਜਦੋਂ ਆਪਾਂ ਉਹਦੇ ਵਿੱਚ ਦੇਖਦੇ ਆ ਵੀ ਸਾਡਾ ਭਵਿੱਖ ਆ ਜਿਹੜਾ ਉਹ ਸੁਰੱਖਿਅਤ ਆ ਪੂਰਾ, ਵੀ ਆਪਾਂ ਉਹਦੇ ਵਿੱਚ ਹੈਗੇ ਆ। ਮੈਂ ਜੱਸਲ ਸਾਹਿਬ ਜੀ ਨੇ ਇੱਕ ਯਾਤਰਾ ਤੋਰੀ ਸੀ, ਅਣਖ ਜਗਾਓ ਆਜ਼ਾਦੀ ਪਾਓ। ਬਹੁਤ ਇਹਨਾਂ ਨੇ ਸੰਘਰਸ਼ ਕੀਤਾ। ਉਸ ਤੋਂ ਬਾਅਦ ਮੈਂ ਤਾਂ ਇਹਨਾਂ ਦਾ ਫੈਨ ਹੋ ਗਿਆ ਜੀ। ਐਵੇਂ ਤੁਹਾਨੂੰ ਗੱਲ ਅੱਜ ਵੀ ਮੈਂ ਇਹਨਾਂ ਦਾ ਫੈਨ ਆ ਇਹਨਾਂ। ਮੈਂ ਤਾਂ ਇੱਕੋ ਹੀ ਨਾਅਰਾ ਲਾਉਣਾ, ਜੱਸਲ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹੁਣ ਕਿਉਂਕਿ ਇਹ ਸਹੀ ਗੱਲ ਕਰਦੇ ਨੇ ਜੀ, ਬਿਲਕੁਲ ਤੁਸੀਂ ਜੁੜੋ। ਆਪਾਂ ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਭੀੜਾਂ ਇਕੱਠੀਆਂ ਕਰਨੀਆਂ ਨੇ, ਲੜਾਈ ਲੜਨ ਵਾਲੇ ਤਾਂ ਥੋੜ੍ਹੀ ਹੁੰਦੇ ਨੇ, ਸਮਾਜ ਨੂੰ ਜਿਹੜੇ ਸੰਭਾਲ ਕੇ ਰੱਖਦੇ ਆ। ਬਾਕੀ ਤਾਂ ਖਾਣ ਪੀਣ ਵਾਲੇ ਹੁੰਦੇ ਨੇ, ਮੇਰੇ ਵਰਗੇ ਤਾਂ ਪ੍ਰਸਾਦੇ ਛਕ ਕੇ ਦੁਨੀਆ ਤੋਂ ਚਲੇ ਜਾਂਦੇ ਨੇ। ਸੰਭਾਲਣ ਵਾਲੇ ਤੇ ਆਹ ਬੈਠੇ ਹੋ, ਤੁਸੀਂ ਬੈਠੇ ਹੋ ਜੀ, ਤੁਸੀਂ ਉਹ ਸਾਡੀ ਰੋਟੀ ਦਾ ਪ੍ਰਬੰਧ ਕਰਨਾ ਜਿਹੜਾ ਅਸੀਂ ਛਕ ਕੇ ਚਲੇ ਜਾਣਾ, ਤੁਸੀਂ ਉਹ ਕਰਨਾ, ਇਹਨਾਂ ਨੇ ਭਵਿੱਖ ਦਾ ਵੀ ਪ੍ਰਬੰਧ ਕਰਨਾ। ਬਹੁਤ ਹੀ ਮਤਲਬ ਮੈਂ ਕਹਿ ਸਕਦਾ ਵੀ ਮੈਂ ਅੱਜ ਤੱਕ ਮੇਰਾ 20-22 ਸਾਲ 'ਚ ਮੈਂ ਰਾਜਨੀਤੀ 'ਚ ਵੀ ਰਿਹਾ, ਕੌਂਸਲਰ ਵੀ ਅਸੀਂ ਬਣੇ ਆ 3-4 ਵਾਰੀ। ਮਤਲਬ ਜੱਸਲ ਸਾਹਿਬ ਦਾ ਜੋ ਤਿਆਗ ਆ, ਜੋ ਉਹਨਾਂ ਦਾ ਗੱਲ ਕਰਨ ਦਾ, ਮਿਲਣ ਦਾ ਤਰੀਕਾ, ਜੋ ਇੰਨੀ ਨਿਮਰਤਾ, ਹਰ ਗੱਲ ਦਾ ਨਿਚੋੜ ਆ, ਦਲੀਲ ਆ ਇਹਨਾਂ ਦੇ ਕੋਲ, ਹਰ ਚੀਜ਼ ਦਾ ਮਤਲਬ ਆਪਾਂ ਕਹਿ ਸਕਦੇ ਹਾਂ ਹਰ ਚੀਜ਼ ਆ ਇਹਨਾਂ ਕੋਲ, ਹਰ ਸਵਾਲ ਆ, ਜਵਾਬ ਆ। ਇਹਨਾਂ ਨੇ ਹਰ ਉਹ ਪੜ੍ਹੀ ਹੋਈ ਆ ਚੀਜ਼ ਜੋ ਬਾਬਾ ਸਾਹਿਬ ਜੀ AMBADKAR ਸਾਹਿਬ ਨੇ, ਜੇ ਮੈਂ ਕਹਿ ਸਕਦਾ ਜੇ ਉਹ ਬਾਬਾ ਸਾਹਿਬ ਨੂੰ ਪੜ੍ਹ ਲੈਂਦੇ ਆ, ਉਹ ਕਦੇ ਵੀ ਕੌਮ ਨਾਲ ਧੋਖਾ ਨਹੀਂ ਕਰਦੇ ਜੇ ਇਮਾਨਦਾਰੀ ਨਾਲ ਪੜ੍ਹ ਲੈਣ। ਇਹ ਕਦੇ ਵੀ ਮੈਨੂੰ ਪੂਰਾ ਯਕੀਨ ਆ ਵੀ ਕਦੇ ਵੀ ਸਾਨੂੰ ਡੋਲਣ ਨਹੀਂ ਦੇਣਗੇ, ਸਾਨੂੰ ਵਿਕਣ ਨਹੀਂ ਦੇਣਗੇ, ਸਾਨੂੰ ਤਖਤਾਂ 'ਤੇ ਬਿਠਾਉਣਗੇ, ਸਾਨੂੰ ਕੁਰਸੀਆਂ 'ਤੇ ਬਿਠਾਉਣਗੇ, ਸਾਨੂੰ ਅੱਗੇ ਲੈ ਕੇ ਜਾਣਗੇ, ਸਮਾਜ ਨੂੰ ਅੱਗੇ ਲੈ ਕੇ ਜਾਣਗੇ। ਇਸ ਲਈ ਦੇਖੋ ਸਾਰੇ ਬੰਦੇ ਗਵਾਹੀ ਨਹੀਂ ਕਰ ਸਕਦੇ, ਜੇ ਮੈਂ ਕਹਾਂ ਮੈਂ ਗਵਾਹੀ ਕਰ ਲੂੰ ਜਾਂ ਮੈਂ ਕਰ ਲੂੰ, ਇੰਜਣ ਇੱਕੇ ਹੁੰਦਾ, ਡੱਬੇ ਆਪਾਂ ਹੈਗੇ ਆ ਵੀ ਡੱਬੇ ਜਿਹੜੇ ਹੁੰਦੇ ਜਿੰਨੇ ਮਰਜ਼ੀ ਲਾ ਲਓ, ਮਗਰ ਇੱਕ ਇੰਜਣ ਦੇ ਤੌਰ 'ਤੇ ਮੈਂ ਕਹਿੰਦਾ ਪਰਫੈਕਟ ਨੇ, ਕੋਈ ਇਹਨਾਂ 'ਚ ਕਮੀ ਨਹੀਂ ਹੈਗੀ, ਮੈਨੂੰ ਲੱਗਦਾ ਨਹੀਂ ਕੋਈ ਲਾਲਚ ਨਹੀਂ, ਤਿਆਗੀ ਨੇ ਜੀ, ਤਿਆਗ ਕਰਕੇ ਤੁਰੇ ਨੇ, ਬਹੁਤ ਟਾਈਮ ਦੇ ਰਹੇ ਨੇ, ਸਮਾਂ ਵੀ ਕੱਢ ਰਹੇ ਨੇ ਵੱਧ ਤੋਂ ਵੱਧ। ਅਤੇ ਸਾਡੇ SDO ਸਾਹਿਬ ਦਾ ਵੀ ਮੈਂ ਧੰਨਵਾਦ ਕਰਦਾ ਕਿ ਉਹ ਮੈਨੂੰ ਇੱਥੇ ਲੈ ਕੇ ਆਏ। ਮੈਨੂੰ ਘੱਟੋ ਘੱਟ 5-6 ਫੋਨ ਉਹਨਾਂ ਨੂੰ ਮਾਰਨੇ ਪਏ, ਮੈਥੋਂ ਤਾਂ ਜਾਣਾ ਜ਼ਰੂਰ ਆ ਅਤੇ ਮੇਰਾ ਦਿਲ ਵੀ ਕਰਦਾ ਹੁੰਦਾ ਮੈਂ ਜਾਵਾਂ, ਪਰ ਕਈ ਵਾਰੀ ਕੋਈ ਬੱਚਾ ਬਿਮਾਰ ਹੋ ਗਿਆ, ਕੋਈ ਵਾਰੀ ਫੀਸ ਭਰਾਉਣੀ ਆ। ਹੁਣ ਮੈਂ ਤੁਹਾਨੂੰ ਦੱਸਦਾ, ਜੇ ਮੇਰਾ ਸਿਲੰਡਰ ਖਤਮ ਹੋ ਗਿਆ, ਘਰ ਦੇ ਕਹਿੰਦੇ ਸਿਲੰਡਰ ਭਰਾਓ, ਹੁਣ ਮੈਂ ਸਿਲੰਡਰ ਭਰਾਉਂਦਾ ਨਹੀਂ, ਫਿਰ ਰੋਟੀ ਨਹੀਂ ਮਿਲਣੀ ਜਾ ਕੇ ਜੀ ਘਰੇ, ਇਹ ਵੀ ਜ਼ਰੂਰੀ ਆ ਜੀ। ਇਹਦੇ ਕਰਕੇ ਅਸੀਂ ਲੇਟ ਵੀ ਤਾਂ ਹੋ ਗਏ ਜੀ। ਅਤੇ ਉਹ ਮੈਂ ਇਹਨਾਂ ਨੇ ਤਾਂ ਮੈਨੂੰ ਉਡੀਕਿਆ ਕਾਫੀ, ਨਿਰਮਲ ਸਾਹਿਬ ਨੇ ਮੈਂ ਦੱਸਿਆ ਵੀ ਮੇਰੀ ਪ੍ਰੋਬਲਮ ਆ, ਮੈਂ ਸਿਲੰਡਰ ਭਰੇ ਲਾ ਦੇਵਾਂ, ਅਤੇ ਉਦੋਂ ਬਾਅਦ ਅਸੀਂ ਲੇਟ ਹੋ ਗਏ, ਮੈਂ ਵੀ ਇਹਨਾਂ ਨੂੰ ਲੇਟ ਕਰਤਾ, ਨਹੀਂ ਇਹ ਤਾਂ ਟਾਈਮ 'ਤੇ ਸੀ। ਜੱਸਲ ਸਾਹਿਬ ਜੀ ਤਾਂ ਹਮੇਸ਼ਾ ਟਾਈਮ 'ਤੇ ਹੀ ਆਉਂਦੇ ਆ, ਤਾਂ ਮੈਂ ਦੇਖਿਆ ਨਹੀਂ ਕਦੇ ਵੀ ਟਾਈਮ ਤੋਂ ਬਾਹਰ ਹੋਣ। ਪਰ ਆਪਾਂ ਫਿਰ ਵੀ ਆਪਣੀਆਂ ਮਜਬੂਰੀਆਂ ਵੀ, ਚਲੋ ਇਹ ਵੀ ਇਨਸਾਨ ਦੀਆਂ ਦੇ ਨਾਲ ਨੇ ਮਜਬੂਰੀਆਂ, ਆਪਾਂ ਆਪਣੀਆਂ ਮਜਬੂਰੀਆਂ ਨੂੰ ਵੀ ਅਤੇ ਘਰ ਦੀ ਗ੍ਰਸਤੀ ਨੂੰ ਵੀ ਆਪਾਂ ਸਾਂਭਣਾ, ਅਤੇ ਜਿੱਥੇ ਆਪਾਂ ਜਿੰਨਾ ਆਪਣਾ ਰੋਲ ਆ, ਜਿੰਨਾ ਕੁ ਆਪਾਂ ਕੰਮ ਕਰ ਸਕਦੇ ਹਾਂ ਸਮਾਜ ਲਈ, ਓਨਾ ਕਰਨ ਦੀ ਕਰਾਂਗੇ, ਤਾਂ ਹੀ ਜਾ ਕੇ ਆਪਾਂ ਇੱਕ ਵਧੀਆ ਨਰੋਆ ਤੰਦਰੁਸਤ ਸਮਾਜ ਸਿਰਜ ਕੇ ਇੱਕ ਮਤਲਬ ਇੱਕ ਆਪਾਂ ਜਿਹੜੇ ਆ ਜੋ ਆਪਣਾ ਮਾਣ ਬਣਦਾ, ਇੱਜ਼ਤ ਆ, ਜੋ ਮਾਣ ਆ, ਉਹਨੂੰ ਪ੍ਰਾਪਤ ਕਰਾਂਗੇ ਅਤੇ ਇੱਜ਼ਤ ਦੀ ਜ਼ਿੰਦਗੀ ਜੀਵਾਂਗੇ। ਅਣਖ ਦਾ ਮਤਲਬ ਇਹੀ ਆ ਵੀ ਆਪਾਂ ਜਿੰਨੇ ਵੀ ਪਲ ਕੱਢਣੇ ਅਣਖ ਨਾਲ ਕੱਢੀਏ। ਦੇਖੋ ਜੇ ਵੋਟਾਂ ਦੀ ਗੱਲ ਕਰ ਲਈਏ, ਸਭ ਤੋਂ ਵੱਧ ਵੋਟਾਂ ਆਪਣੇ ਕੋਲ ਨੇ। ਜੇ ਹਿੰਮਤ ਦੀ ਗੱਲ ਕਰ ਲਈਏ, ਸਭ ਤੋਂ ਵੱਧ ਹਿੰਮਤ ਆਪਣੇ ਕੋਲ ਆ। ਜੇ ਜਿਗਰੇ ਦੀ ਗੱਲ ਕਰ ਲਈਏ ਤਾਂ ਆਪਣੇ ਕੋਲ ਆ। ਜੇ ਕੁਰਬਾਨੀਆਂ ਦੀ ਗੱਲ ਕਰ ਲਈਏ ਤਾਂ ਮੈਂ ਕਹਿ ਸਕਦਾ ਇਹਨਾਂ ਨੇ ਲੁਕੋਤੀਆਂ ਸਾਡੀਆਂ ਕੁਰਬਾਨੀਆਂ।
5-7% ਦੀਆਂ ਲੋਕਾਂ ਦੀਆਂ ਕੁਰਬਾਨੀਆਂ ਇਹਨਾਂ ਨੇ ਜਾਗਰੂਕ ਕਰਤੀਆਂ ਆਪਦੇ ਆਪ ਦੀਆਂ, ਜਿਹੜੇ ਸਾਡੀਆਂ ਸੀਗੀਆਂ 98% ਕੁਰਬਾਨੀਆਂ ਇਹਨਾਂ ਨੇ ਉਹਨਾਂ ਨੂੰ ਵਿੱਚੋਂ ਰੋਲਤਾ। ਪਰ ਅਸੀਂ ਉਹ ਵੀ ਦੱਸਣਾ ਭਾਈ ਦੇਖੋ ਅਸੀਂ ਕਿੱਥੇ ਕਿੱਥੇ ਨਹੀਂ ਖੜ੍ਹੇ, ਅਸੀਂ ਗੁਰੂਆਂ ਨਾਲ ਖੜ੍ਹੇ। ਅੱਜ ਦੇ ਦੇਖੋ ਆਪਾਂ ਅੱਜ ਪੰਜਾਬ ਦੇ ਹਾਲਾਤ ਦੀ ਲਾ ਲਓ, ਆਪਾਂ ਛੱਡ ਕੇ ਭੱਜ ਰਹੇ ਹਾਂ ਬਾਹਰ ਨੂੰ। ਇਹ ਲੋਕ ਆਪਣੇ ਉੱਧਰ ਪੀੜ੍ਹੀਆਂ ਸੈੱਟ ਕਰੀ ਜਾਂਦੇ ਨੇ, ਉੱਧਰ ਜਾ ਕੇ ਗੱਲਾਂ ਕਰਦੇ ਆ ਪੰਜਾਬ ਬਚਾਓ। ਪੰਜਾਬ ਉੱਥੇ ਜਾ ਕੇ ਥੋੜ੍ਹਾ ਬਚਣਾ, ਪੰਜਾਬ ਤਾਂ ਪੰਜਾਬ ਦੇ ਵਿੱਚ ਰਹਿ ਕੇ ਬਚਣਾ। ਮੈਨੂੰ ਨਹੀਂ ਲੱਗਦਾ ਵੀ ਆਪਣੇ ਸਮਾਜ ਦੇ ਲੋਕ ਭੱਜਦੇ ਨੇ ਛੱਡ ਕੇ। ਗੁਰੂਆਂ ਨਾਲ ਵੀ ਖੜ੍ਹੇ ਰਹੇ ਹਾਂ ਅਸੀਂ, ਜਿੱਥੇ ਵੀ ਲੋੜ ਸੀਗੀ ਅਸੀਂ ਖੜ੍ਹੇ ਰਹੇ ਹਾਂ, ਖੜ੍ਹੇ ਵੀ ਰਹਿਣਾ। ਇਸ ਲਈ ਮੈਂ ਤਾਂ ਇਹੀ ਗੱਲ ਕਹੂੰਗਾ, ਜਿੰਨੇ ਤੁਸੀਂ ਬੈਠੇ ਤੁਸੀਂ ਸਾਰੇ ਮੇਰੇ ਤੋਂ ਸਿਆਣੇ ਹੀ ਹੋ, ਕੋਈ ਵੀ ਮੈਂ ਤੁਹਾਤੋਂ ਸਿਖਾਉਣ ਨਹੀਂ ਆਇਆ, ਮੈਂ ਤੁਹਾਤੋਂ ਸਿੱਖਣ ਆਇਆ। ਮੈਂ ਚਾਹੁੰਦਾ ਵੀ ਤੁਸੀਂ ਮੈਨੂੰ ਚੰਗਾ ਸਿਖਾਓ, ਮੈਂ ਆਪਣੇ ਸਮਾਜ ਲਈ ਜਿੰਨਾ ਵੀ ਟਾਈਮ ਦੇ ਸਕਾਂ, ਆਪਣੀ ਗ੍ਰਸਤੀ ਵੀ ਸਾਂਭਾਂ, ਆਪਣਾ ਟਾਈਮ ਵੀ ਦੇ ਸਕਾਂ, ਜਿੰਨਾ ਵੀ ਪੈਸਾ ਦੇ ਸਕਾਂ ਦੇ ਸਕਾਂ। ਅਸੀਂ ਜੱਸਲ ਸਾਹਿਬ ਦੀ ਅਗਵਾਈ ਦੇ ਵਿੱਚ ਜਿੱਥੇ ਵੀ ਸਾਨੂੰ ਸੱਦਣਗੇ, ਜਿਵੇਂ ਵੀ ਸਾਨੂੰ ਹੁਕਮ ਲਾਉਣਗੇ, ਅਸੀਂ ਖੜ੍ਹੇ ਹਾਂ, ਕਿਉਂਕਿ ਇਹ ਸਾਨੂੰ ਇਹਨਾਂ ਦੇ ਲੱਗਦਾ ਵੀ ਇਹਨਾਂ ਦੀ ਜਿਹੜੀ ਵਿਚਾਰਧਾਰਾ ਉਹਦੇ ਵਿੱਚ ਅਸੀਂ ਸੁਰੱਖਿਅਤ ਹਾਂ, ਸਾਡੇ ਬੱਚੇ ਵੀ ਹੋਣਗੇ, ਅਸੀਂ ਤਖਤਾਂ 'ਤੇ ਬੈਠਾਂਗੇ। ਧੰਨਵਾਦ।
ਜੈ ਭੀਮ, ਜੈ ਭਾਰਤ। ਇਸ ਮੀਟਿੰਗ ਵਿੱਚ ਬੈਠੇ ਮੇਰੇ ਜਿੰਨੇ ਵੀ ਸਾਥੀ ਹੈ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਔਰ ਸਾਡੇ ਵਿੱਚ ਸਾਡੇ ਦਰਮਿਆਨ POSU-NAMA ਦੇ ਪ੍ਰਧਾਨ ਸਾਹਿਬ FC Jassal ਸਾਹਿਬ, ਮੋਹਾਲੀ ਡਿਸਟ੍ਰਿਕਟ ਦੇ ਪ੍ਰਧਾਨ ਬਾਬੂ ਅਮਰਚੰਦ ਜੀ ਬਹੁਤ ਹੀ ਅੱਛਾ ਕੰਮ ਕਰ ਰਹੇ ਹਨ। ਹੁਣ ਅਸੀਂ ਸਾਥੀ ਆਪਣਾ ਸਾਥੀਆਂ ਤੋਂ ਇਹ ਵੀ ਸੁਣਿਆ ਕਿ ਇਹਨਾਂ ਨੇ ਜਿਹੜੀ ਯਾਤਰਾ ਕੱਢੀ ਸੀ ਕਿ ਉਹ ਇੱਕ ਦੋ ਦਿਨ ਦੀ ਨਹੀਂ ਸੀ, 2-3 ਮਹੀਨੇ ਦੀ ਯਾਤਰਾ ਸੀ। ਸਾਰੇ ਅਸੀਂ ਆਪਾਂ ਆਪਣੇ ਅੰਦਰ ਝਾਤੀ ਮਾਰੀਏ, ਕੀ ਆਪਾਂ ਸਮਾਜ ਵਾਸਤੇ ਇੰਨਾ ਟਾਈਮ ਦੇ ਸਕਦੇ ਹਾਂ? ਜੇ ਅਸੀਂ ਅੱਜ ਦਾ ਹੀ ਗੱਲ ਕਰੀਏ ਕਿ ਸਾਡੀ 10:30 ਵਜੇ ਮੀਟਿੰਗ ਸੀ ਅਤੇ ਅਸੀਂ ਲੇਟ ਆਏ ਹਾਂ। ਜਿਹੜੀ ਕੌਮ ਜਾਂ ਜਿਹੜਾ ਇਨਸਾਨ ਸਮੇਂ ਦੀ ਕਦਰ ਨਹੀਂ ਕਰਦਾ ਤੇ ਸਮਾਂ ਫਿਰ ਉਹਦੀ ਕਦਰ ਨਹੀਂ ਕਰਦਾ। ਅੱਜ ਤੋਂ ਪਹਿਲਾਂ ਸੰਨ 91 ਦੇ ਵਿੱਚ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਨਾਲ ਮੈਨੂੰ ਇੱਕ ਟੂਰ ਕਰਨ ਦਾ ਮੌਕਾ ਮਿਲਿਆ ਹਿਮਾਚਲ ਦਾ, ਜਿਸ ਵਿੱਚ ਮੈਂ ਇਹੀ ਦੇਖਿਆ ਬਹੁਤ ਵਧੀਆ ਟੂਰ ਚੱਲਿਆ ਅਤੇ ਬਾਊ ਜੀ ਦਰੀ ਵਿਛਾ ਕੇ ਬੈਠ ਜਾਂਦੇ ਸਨ। ਐ ਜੇ ਮੈਂ ਕਾਂਸਟੇਬਲ ਸੀ ਉਸ ਵੇਲੇ, ਮੇਰੀ ਸਰਕਾਰੀ ਤੌਰ 'ਤੇ ਡਿਊਟੀ ਲੱਗੀ ਕੁਦਰਤ ਵੱਲੋਂ ਅਤੇ ਕਾਫੀ ਕੁਝ ਸਿੱਖਣ ਨੂੰ ਮਿਲਿਆ। ਅਤੇ ਮੈਂ ਦੇਖਿਆ ਬਾਊ ਜੀ ਨੇ ਬਹੁਤ ਹੀ ਲੋਕਾਂ ਨੂੰ ਜਿੱਥੇ ਵੀ ਜਾਂਦੇ ਸੀਗੇ, ਜੇ 4 ਬੰਦੇ ਵੀ ਮਿਲ ਗਏ, ਚਾਰਾਂ ਨਾਲ ਬੈਠ ਕੇ ਮੀਟਿੰਗ ਕਰ ਲਈ, ਜੇ 20 ਮਿਲ ਗਏ 20 ਨਾਲ ਕਰ ਲਈ, 50 ਮਿਲ ਗਏ 50 ਨਾਲ ਕਰ ਲਈ। ਕਦੇ ਉਹਨੇ ਇਹ ਨਹੀਂ ਕਿਹਾ ਕਿ ਮੈਂ ਕੁਰਸੀ 'ਤੇ ਬੈਠਣਾ, ਜਿਹੜਾ ਕਿ ਮੈਂ ਨਾਲ ਹੁੰਦਿਆਂ ਦੇਖਿਆ।
ਤੇ ਸਾਡੇ ਸਮਾਜ ਦੀ ਮੇਰੇ ਕੋਲ ਵਿੱਚ ਇਹੀ ਗੱਲ ਦੇਖੀ, ਜਿੱਥੇ ਚਾਰ ਬੰਦੇ ਇਕੱਠੇ ਹੋ ਜਾਂਦੇ ਸੀ ਤੇ ਉੱਥੇ ਇੱਕ ਦੂਜੇ ਦੀ ਬਖਤੋਈ ਕਰਦੇ ਸੀਗੇ, ਇਹ ਇਸ ਤਰ੍ਹਾਂ ਜੀ, ਇਸ ਤਰ੍ਹਾਂ ਜੀ, ਮੈਨੂੰ ਨਹੀਂ ਬੈਠਣ ਦਿੰਦਾ। ਇਕੱਠ ਵਾਲਾ ਕੰਮ ਕੋਈ ਨਹੀਂ ਸੀ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਇਹ ਸਾਡੇ ਸਮਾਜ ਨੂੰ ਇਕੱਠੇ ਕਰਦੇ ਹੀ ਚਲੇ ਗਏ। ਉਹਨਾਂ ਨੇ ਬਹੁਤ ਉਪਰਾਲੇ ਕੀਤੇ, ਬਹੁਤ ਸਮਾਜ ਨੂੰ ਇਕੱਠਾ ਕੀਤਾ, ਬਹੁਤ ਹੀ ਉਹਨਾਂ ਦਾ ਅੱਜ ਨਾਂ ਸਤਿਕਾਰਯੋਗ ਹੈ ਸਮਾਜ ਦੇ ਵਿੱਚ। ਉਹਨਾਂ ਤੋਂ ਬਾਅਦ ਸਾਡੇ ਪ੍ਰਧਾਨ ਜੀ ਨੇ ਬੀੜਾ ਚੱਕਿਆ। ਇਹ ਕੋਈ ਚੰਗੀਆਂ ਰੂਹਾਂ ਹੁੰਦੀਆਂ ਹਨ ਜਿਹੜੀਆਂ ਸਮਾਜ ਨੂੰ ਉੱਪਰ ਲੈ ਕੇ ਜਾਂਦੀਆਂ। ਇਹਨਾਂ ਦਾ ਦੇਖੋ ਦਿਨ ਰਾਤ ਇੱਕ ਕੀਤਾ ਹੋਇਆ ਹੈ। ਜਿਹੜੀ ਯਾਤਰਾ ਵੀ ਕੱਢੀ 3-4 ਮਹੀਨੇ ਦੀ ਸੀ, ਬਾਬੂ ਅਮਰਚੰਦ ਵੀ ਨਾਲ ਸੀ। ਜਿਸ ਦਿਨ ਇਹ ਮੋਹਾਲੀ ਦੇ ਖਰੜ ਆਏ, ਸਾਨੂੰ ਬੁਲਾਇਆ ਗਿਆ, ਅਸੀਂ ਆਏ ਤੇ ਅਸੀਂ ਵੀ ਮਖੌਲ ਕਰਦੇ ਸੀ। ਅਸੀਂ ਕਿਹਾ ਵੀ ਇੱਦਾਂ ਕਰੋ ਵੀ ਹੁਣ ਤੁਸੀਂ ਘਰ ਚਲੋ, ਖਰੜ ਆਏ ਆ। ਪ੍ਰਧਾਨ ਜੀ ਕਹਿੰਦੇ ਜੇ ਖਰੜ ਚੱਲ ਗਏ, ਇਹ ਆਪਣੇ ਘਰ ਚੱਲ ਗਏ ਤੇ ਸਾਡੀ ਯਾਤਰਾ ਫਿਰ ਸਫਲ ਨਹੀਂ ਹੋਣੀ। ਵੀ ਜਿੱਥੋਂ ਅਸੀਂ ਟਿਕਿਆ, ਜਿੱਥੋਂ ਸ਼ੁਰੂ ਕੀਤਾ ਤੇ ਜਿੱਥੇ ਖਤਮ ਕਰਨੀ ਹੈ, ਉਹਦੇ ਬਾਅਦ ਹੀ ਅਸੀਂ ਘਰ ਜਾਣਾ। ਬਹੁਤ ਹੀ ਵਧੀਆ ਸੀ ਉਪਰਾਲਾ, ਬਾਬੂ ਜੀ ਨੇ ਮੰਨਿਆ। ਨਹੀਂ ਤਾਂ ਅਸੀਂ ਆਪਣੇ ਤੇ ਮੈਂ ਝਾਤੀ ਮਾਰਦਾ, ਜੇ ਮੈਂ ਆਪਣੇ ਸ਼ਹਿਰ ਜਾਂ ਆਪਣੇ ਮੁਹੱਲੇ ਜਾਂ ਆਪਣੇ ਮੁਹੱਲੇ ਵਿੱਚ ਵੀ ਆਏ ਹੋਈਏ, ਕੋਈ ਬੰਦਾ ਇਹ ਨਹੀਂ ਕਹਿੰਦਾ ਲੈ ਵੀ ਮੈਂ 10 ਮਿੰਟ ਭੱਜ ਕੇ ਵਿੱਚੋਂ ਘਰ ਜਾਇਆ ਵਾਂ। ਤੇ ਮੇਰੇ ਦੇਖਣ ਵਿੱਚ ਆਇਆ ਇਹ ਆਪਣੇ ਘਰ ਨਹੀਂ ਗਏ। ਪ੍ਰਧਾਨ ਜੀ ਨੇ ਇਹੀ ਹੁਕਮ ਕੀਤਾ, ਲੈ ਵੀ ਆਪਾਂ ਇਕੱਠੇ ਨੇ ਜਾਣਾ ਤੇ ਜਾ ਕੇ ਜਿੱਥੇ ਯਾਤਰਾ ਆਪਾਂ ਖਤਮ ਕਰਨੀ ਆ ਸੁਨਾਮ, ਤੇ ਉਹਦੇ ਬਾਅਦ ਹੀ ਆਪਾਂ ਘਰਾਂ ਨੂੰ ਚੱਲਾਂਗੇ। ਤੇ ਇਹ ਘਰਾਂ ਨੂੰ ਗਏ ਸਮਾਗਮ ਖਤਮ ਕਰਨ ਤੋਂ ਬਾਅਦ, ਜਿਹੜੀ ਯਾਤਰਾ ਆ ਸੁਨਾਮ ਖਤਮ ਹੋਈ, ਉਹ ਤੋਂ ਬਾਅਦ ਗਏ। ਬਾਕੀ ਮੈਂ ਇਹ ਕਹਿਣਾ ਚਾਹਨਾ ਕਿ ਹੁਣ ਲੋਕ ਸਭਾ ਦੀਆਂ ਵੋਟਾਂ ਚੱਲ ਰਹੀਆਂ, ਚੋਣਾਂ ਚੱਲ ਰਹੀਆਂ, ਵਿਧਾਨ ਸਭਾ ਦੀਆਂ ਵੀ ਹੋਈਆਂ, ਲੋਕ ਸਭਾ ਦੀਆਂ ਵੀ ਚੱਲ ਰਹੀਆਂ, ਤੇ ਸਾਡਾ ਸਮਾਜ ਬਹੁਤ ਵੱਡਾ ਹੈ। ਜੇ ਅਸੀਂ ਇੱਕ ਆਪਣੇ ਪਲੇਟਫਾਰਮ 'ਤੇ ਇਕੱਠੇ ਹੁੰਦੇ ਹਾਂ ਤੇ ਫਿਰ ਸਾਨੂੰ ਹਰਾਣੇ ਵਾਲਾ ਕੋਈ ਵੀ ਨਹੀਂ ਹੈ। ਪਹਿਲਾਂ ਵੀ ਅਸੀਂ ਸੁਣਿਆ ਕਿ ਸਾਡੇ ਬੰਦੇ ਅਸੀਂ ਚੁਣ ਕੇ ਭੇਜ ਦਿੰਦੇ ਹਾਂ, ਉੱਥੇ ਜਾ ਕੇ ਚੁੱਪ ਕਰਕੇ ਗੁੰਗੇ ਹੋ ਕੇ, ਗੁੰਗੇ ਬਹਿਰੇ ਹੋ ਕੇ ਬਹਿ ਜਾਂਦੇ ਹਨ, ਉਹਨੂੰ ਪੁੱਛਣ ਵਾਲਾ ਕੋਈ ਨਹੀਂ ਹੈ। ਇਹ ਬੀੜਾ ਅੱਜ ਸਾਡੇ ਪ੍ਰਧਾਨ ਜੀ ਨੇ ਚੱਕਿਆ ਕਿ ਅਸੀਂ ਇਹੋ ਜਿਹੇ ਨੁਮਾਇੰਦੇ ਪੈਦਾ ਕਰ ਦਈਏ ਕਿ ਜਿਹੜੇ ਅਸੀਂ ਸਮਾਜ ਵਿੱਚੋਂ ਚੁਣ ਕੇ ਆਪਣੇ ਬੰਦੇ ਨੂੰ ਭੇਜਦੇ ਹਾਂ ਵਿਧਾਨ ਸਭਾ 'ਚ, ਲੋਕ ਸਭਾ ਵਿੱਚ। ਜਿੱਦਾਂ ਹੁਣ ਕਹਿੰਦੇ 131 ਆ, ਜੇ 131 ਬੰਦੇ ਜਦੋਂ ਕੋਈ ਸਾਡੇ ਸਮਾਜ ਦੇ ਵਿਰੁੱਧ ਕੋਈ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਕੋਈ ਗੱਲਬਾਤ ਹੁੰਦੀ ਹੈ, ਜੇ ਵਿੱਚੋਂ ਉੱਠ ਕੇ ਚਾਰ ਬੰਦੇ ਵੀ ਉੱਠ ਖੜਨ, ਲੈ ਬਈ ਜੇ ਤੁਸੀਂ ਇਹ ਕੰਮ ਕਰਨਾ ਹੈ, ਸਾਡੇ ਰਿਜ਼ਰਵੇਸ਼ਨਾਂ ਖਤਮ ਕਰਨੀਆਂ ਹੈ ਤੇ ਅਸੀਂ ਉੱਠ ਕੇ ਚੱਲੇ ਹਾਂ ਬਈ। ਜੇ ਦੋ ਬੰਦੇ ਵੀ ਉੱਠ ਕੇ ਤੁਰ ਪੈਣਗੇ, ਬਾਕੀ 131 ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਵਿੱਚੋਂ ਨਹੀਂ ਉਹ ਤੁਰਨਗੇ, ਉਹ ਵੀ ਮਗਰ ਤੁਰਨਗੇ। ਕਿਉਂਕਿ ਜੇ ਨਾ ਤੁਰ ਕੇ ਆਣਗੇ, ਜਿਸ ਤਰ੍ਹਾਂ ਤੁਸੀਂ ਬੈਠੇ ਆ, ਪਲੇਟਫਾਰਮ ਅਸੀਂ ਤਿਆਰ ਕੀਤਾ, ਜਦੋਂ ਆ ਕੇ ਅਸੀਂ ਮੁਹੱਲੇ ਦੇ ਵਿੱਚ ਪੁੱਛਾਂਗੇ, ਆਪਣੇ ਸ਼ਹਿਰਾਂ 'ਚ ਪੁੱਛਾਂਗੇ, ਲੈ ਬਈ ਇਹ ਅਸੀਂ ਤੁਹਾਨੂੰ ਚੁਣ ਕੇ ਭੇਜਿਆ ਤਾਂ ਜਦ ਇਹ ਚਾਰ ਬੰਦੇ ਉੱਠ ਕੇ ਆ ਗਏ, ਤੁਸੀਂ ਕਿਉਂ ਨਹੀਂ ਆਏ? ਕੀ ਤੁਹਾਨੂੰ ਆਪਣੀ ਸੀਟਾਂ ਪਿਆਰੀਆਂ, ਸਮਾਜ ਪਿਆਰਾ ਨਹੀਂ ਹੈ? ਜਦੋਂ ਅਸੀਂ ਉਹਨਾਂ ਨੂੰ ਕੁਐਸਚਨ ਕਰਾਂਗੇ ਤੇ ਉਹਨਾਂ ਨੂੰ ਆਪਣੇ ਆਪ ਸ਼ਰਮ ਆਏਗੀ, ਉੱਠ ਕੇ ਆਣਗੇ, ਤਾਂ ਉਹ ਸਾਡੇ ਸਮਾਜ ਵਾਸਤੇ ਕੰਮ ਕਰਨਗੇ। ਜੇ ਉਹ ਸਮਾਜ ਵਾਸਤੇ ਕੰਮ ਕਰਨਗੇ, ਸਾਡਾ ਫਿਰ ਸਮਾਜ ਜਿਸ ਤਰ੍ਹਾਂ ਕਹਿੰਦੇ ਤੇ ਬਾਬੂ ਜੀ ਹਾਂ ਜੀ ਰਾਜ ਚਾਹੀਦਾ, ਹਰ ਇੱਕ ਬੰਦਾ ਰਾਜ ਮੰਗਦਾ। ਮੈਂ ਕਹਿੰਦਾ ਰਾਜ ਤਾਂ ਮਿਲ ਚੁੱਕਿਆ। ਰਾਜ ਕਿਵੇਂ ਮਿਲ ਚੁੱਕਿਆ? ਹੁਣ ਇਹ ਬਾਬੂ ਜੀ ਕਹਿ ਰਹੇ ਸੀ ਕਿ ਸਾਡੇ ਬੱਚੇ ਪੜ੍ਹ ਗਏ, ਸਾਨੂੰ ਅਧਿਕਾਰ ਕਿਹਨੇ ਦਿੱਤਾ? ਬਾਬੂ ਜੀ ਨੇ ਅਧਿਕਾਰ ਦਿੱਤਾ, ਸਾਹਮਣੇ ਫੋਟੋ ਲੱਗੀ ਆ ਵੀ ਸਾਰੇ ਜਾਣਦੇ ਹਾਂ। ਜੇ ਨਾ ਹੁੰਦੇ ਸਾਨੂੰ ਪੜ੍ਹਨ ਦਾ ਅਧਿਕਾਰ ਹੀ ਨਹੀਂ ਸੀ। ਅੱਜ ਅਸੀਂ ਟੇਬਲਾਂ ਤੇ ਬੈਠੇ ਹਾਂ, ਸਮੋਸੇ ਖਾ ਰਹੇ ਹਾਂ, ਤੇ ਮੈਨੂੰ ਨਹੀਂ ਲੱਗਦਾ ਅਸੀਂ ਟੇਬਲਾਂ ਤੇ ਬੈਠੇ ਕੁਰਸੀਆਂ ਤੇ ਬੈਠੇ ਹੁੰਦੇ। ਸਾਨੂੰ ਤਾਂ ਫਿਰ ਜੋ ਅਸੀਂ ਸੁਣਦੇ ਹਾਂ, ਦੇਖਿਆ ਤਾਂ ਨਹੀਂ ਹੈ, ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਹਾਂ ਵੀ ਸਾਨੂੰ ਤਾਂ ਜੀ ਬਾਹਰੇ ਬਹਾਲ ਦਿੰਦੇ ਸੀਗੇ, ਆਪਣੇ ਬਰਤਨ ਲਿਆਓ ਉਹਨਾਂ 'ਚ ਖਾਓ, ਰੋਟੀ ਦੇ ਦੇਣੀ ਉੱਥੇ ਬਹਿ ਕੇ ਖਾ ਲਓ, ਕੋਈ ਸਤਿਕਾਰ ਨਹੀਂ ਕਰਦਾ ਤਾਂ ਕੋਈ ਇੱਜ਼ਤ ਨਹੀਂ ਸੀ ਕਰਦਾ। ਕਿ ਅੱਜ ਮੇਰੇ ਖਿਆਲ ਤਾਂ ਸਾਰਿਆਂ ਨਾਲੋਂ ਵੱਧ ਇੱਜ਼ਤ ਆਪਣੀ ਹੁੰਦੀ ਆ ਜੇ ਤੁਸੀਂ ਪੜ੍ਹੇ ਲਿਖੇ ਆ। ਆਪਣੇ ਬੱਚਿਆਂ ਨੂੰ ਕਹਿੰਦੇ ਵੀ ਅੱਧੀ ਰੋਟੀ ਦੇ ਦਿਓ, ਪੜ੍ਹਾਓ ਜ਼ਰੂਰ। ਜਦੋਂ ਐਜੂਕੇਸ਼ਨ ਹੋਏਗੀ, ਬਾਊ ਜੀ ਬੋਲ ਕੇ ਹਟਿਆ, ਤੇ ਤਾਂ ਅਸੀਂ ਚੰਗੀ ਕੁਐਸਚਨ ਆਪਣਾ ਪੇਪਰ ਵਗੈਰਾ ਦੇ ਕੇ ਅਸੀਂ ਚੰਗਾ ਲੜ ਸਕਦੇ ਹਾਂ, ਚੰਗੀਆਂ ਪੋਸਟਾਂ ਪ੍ਰਾਪਤ ਕਰ ਸਕਦੇ ਹਾਂ। ਜੇ ਚੰਗੀਆਂ ਪੋਸਟਾਂ ਹੁਣ ਕਹਿ ਕੇ ਗਏ ਸਾਡੇ IAS IPS ਸਾਡੇ ਅਫਸਰ ਵਿੱਚੋਂ ਚੁਣੇ ਜਾਂਦੇ ਹਨ, ਲੇਕਿਨ ਉੱਥੇ ਜਾ ਕੇ ਕੀ ਹੈ, ਸਾਡੇ ਲੋਕ ਉਹਨਾਂ ਦੇ ਥੱਲੇ ਫਿਰ ਉੱਥੇ ਚੁੱਪ ਕਰ ਜਾਂਦੇ ਆ। ਜੇ ਸਾਡੇ 'ਚ ਫੈਸਲਾ ਲੈਣ ਦੀ ਤਾਕਤ ਹੈਗੀ, ਸਾਨੂੰ ਸਤਿਗੁਰ ਨੇ ਕਲਮ ਦਿੱਤੀ ਹੈ, ਸਾਹਿਬ ਜੀ ਨੇ ਸਾਨੂੰ ਕਲਮ ਦਿੱਤੀ ਆ, ਪਾਵਰ ਦਿੱਤੀ ਆ, ਵੀ ਉਹਦਾ ਕਲਮ ਦਾ ਪਾਵਰ ਦਾ ਸਾਨੂੰ ਇਸਤੇਮਾਲ ਸਹੀ ਕਰਨਾ ਆਉਣਾ ਚਾਹੀਦਾ। ਜੇ ਇਨਸਾਨ ਆਪਣੀ ਪਾਵਰ ਦਾ ਸਹੀ ਇਸਤੇਮਾਲ ਕਰਦਾ ਤੇ ਮੇਰਾ ਖਿਆਲ ਨਹੀਂ ਉਹਨੂੰ ਕੋਈ ਝੁਠਲਾ ਸਕਦਾ, ਪਰ ਹੋਣਾ ਸਹੀ ਚਾਹੀਦਾ। ਤੇ ਮੈਂ ਤਾਂ ਇੰਨੇ ਹੀ ਕਹਿੰਦਾ ਹੋਇਆ ਕਹਿੰਦਾ ਹਾਂ ਕਿ ਆਪਾਂ ਸਾਰੇ ਜਿੰਨੇ ਬਾਬੂ ਜੀ ਨੇ ਬੇੜਾ ਚੱਕਿਆ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੀਏ, ਸਹਿਯੋਗ ਦਈਏ ਇਹਨਾਂ ਨੂੰ ਕਿ ਤਾਂ ਜੋ ਜਿੱਥੇ ਵੀ ਸਾਨੂੰ ਬੁਲਾਉਂਦੇ ਹਨ ਅਸੀਂ ਚੱਲੀਏ ਤੇ ਆਪਣੇ ਮਿਸ਼ਨ ਨੂੰ ਥਾਂ ਥਾਂ ਪਹੁੰਚਾਈਏ, ਉਜਾਗਰ ਕਰੀਏ। ਜਦੋਂ ਰੋਸ਼ਨੀ ਆਪਾਂ ਕਹਿੰਦੇ ਇੱਕ ਦੀਵਾ ਆ, ਅਸੀਂ 100 ਦੀਵੇ ਨੂੰ ਜਗਾ ਸਕਦੇ ਹਾਂ। ਇੱਕ ਦੀਵਾ ਬਾਲ ਲਿਆ, ਉਹਨੂੰ ਅੱਗੇ ਦੇ ਅੱਗੇ ਲਾਉਂਦੇ ਜਾਵਾਂਗੇ ਤੇ ਸਾਰੇ ਪਾਸੇ ਚਾਨਣ ਹੋ ਜਾਏਗਾ।
ਅੱਜ ਇਹ ਲੋ ਲੈ ਕੇ ਚੱਲੇ ਆ, ਲਾਈਟ ਲੈ ਕੇ ਚੱਲੇ ਆ। ਇਹ ਸਾਰੇ ਪੰਜਾਬ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਇਸ ਮਿਸ਼ਨ ਨੂੰ ਆਪਾਂ ਪਹੁੰਚਾਉਣਾ ਹੈ, ਲਾਈਟ ਕਰਨੀ ਹੈ। ਜਿੱਦਾਂ ਇਹਨੇ ਕਿਹਾ ਵੀ ਅਣਖ ਜਗਾਓ, ਉਹੀ ਇਹ ਲਾਈਟ ਹੈ। ਇਹ ਆਪਾਂ ਅਣਖ ਜਗਾਣੀ ਹੈ। ਸਾਡੇ ਸਮਾਜ ਦੇ ਲੋਕਾਂ ਦੀ ਅਣਖ ਮਰ ਚੁੱਕੀ ਹੈ, ਉਹਨਾਂ ਨੂੰ ਇਹ ਜਗਾ ਰਹੇ ਹਨ। ਮੈਂ ਵੀ ਉਹਨਾਂ 'ਚ ਸੀ, ਆਪਾਂ ਵੀ ਸੁੱਤੇ ਪਏ ਸੀ। ਅੱਜ ਬਾਬੂ ਜੀ ਸਾਨੂੰ ਲਿਆਏ ਤਾਂ ਸਾਨੂੰ ਪਤਾ ਲੱਗਿਆ, ਇੱਥੋਂ ਵਿਚਾਰ ਸੁਣਨ ਨੂੰ ਮਿਲੇ ਤੇ ਹੋਰ ਮੀਟਿੰਗਾਂ ਕਰਾਂਗੇ, ਸਾਨੂੰ ਹੋਰ ਨੌਲੇਜ ਹੋਏਗਾ। ਜੇ ਹੁਣ ਸਾਡੇ ਕੋਲ ਟਾਈਮ ਵੀ ਹੈਗਾ, ਮੈਂ ਘਰੇ ਬੈਠਾ ਰਿਹਾ, ਉੱਥੇ ਟੀਵੀ ਦੇਖੀ ਗਿਆ, ਖਾ ਪੀ ਕੇ ਸੌਂ ਗਿਆ, ਤੇ ਉਹਦਾ ਤਾਂ ਕੋਈ ਫਾਇਦਾ ਨਹੀਂ। ਇਨਸਾਨ ਧਰਤੀ 'ਤੇ ਪੈਦਾ ਹੁੰਦਾ, ਉਹਨੂੰ ਪਰਮਾਤਮਾ ਨੇ ਆਪਣਾ ਅੰਨ ਤਾਂ ਦੇਣਾ ਹੀ ਹੈ। ਦੋ ਟਾਈਮ ਦੀ ਰੋਟੀ ਹਰੇਕ ਇਨਸਾਨ ਨੂੰ ਮਿਲਣੀ ਹੈ, ਚਾਹੇ ਉਹ ਚੰਗੀ ਖਾ ਲੈ ਚਾਹੇ ਮਾੜੀ ਖਾ ਲੈ, ਉਹਦਾ ਪੇਟ ਤਾਂ ਭਰਨਾ ਹੀ ਭਰਨਾ। ਪਰਮਾਤਮਾ ਨੇ ਇਹ ਤਾਂ ਕੀਤਾ ਹੀ ਹੈ। ਤੁਹਾਨੂੰ ਇਹ ਫਿਕਰ ਕਰਨ ਦੀ ਕੋਈ ਲੋੜ ਨਹੀਂ ਵੀ ਮੇਰੇ ਬੱਚੇ ਭੁੱਖੇ ਮਰ ਜਾਣਗੇ। ਉਹਨਾਂ ਦਾ ਜੋ ਮੁਕੱਦਰ 'ਚ ਲਿਖਿਆ ਵਾ ਉਹ ਉਹਨਾਂ ਨੂੰ ਮਿਲਣਾ ਹੀ ਹੈ। ਤੇ ਤੁਸੀਂ ਸੰਘਰਸ਼ ਜ਼ਰੂਰ ਕਰੋ। ਇਹ ਸੰਘਰਸ਼ ਇਹਨਾਂ ਨੇ ਛੇੜਿਆ ਕਿ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਨੂੰ ਚੇਤੇ ਕਰਨਗੀਆਂ ਕਿ ਸਾਡੇ ਸਮਾਜ ਵਾਸਤੇ ਕੁਛ ਕਰ ਰਹੇ ਆ, ਕੁਛ ਕਰਕੇ ਜਾਣਗੇ। ਜਿੱਦਾਂ ਅੱਜ ਸਾਹਿਬ ਜੀ ਦਾ ਨਾਂ ਲਿਆ ਜਾਂਦਾ, ਇਸ ਤਰ੍ਹਾਂ ਇਹਨਾਂ ਦਾ ਨਾਂ ਲਿਆ ਜਾਊਗਾ, ਕਿਉਂਕਿ ਇਹ ਚੰਗੀ ਲਾਈਨ 'ਤੇ ਚੱਲੇ ਆ। ਬੜੇ ਵਧੀਆ ਉੱਥੇ ਪਟਿਆਲੇ ਬਣਾ ਤਾ ਭਵਨ। ਬਾਊ ਜੀ ਨੇ ਕਿਹਾ ਵੀ ਘਰ ਹੋਣਾ ਚਾਹੀਦਾ, ਘਰ ਸਾਡਾ ਬਣ ਗਿਆ, ਸਾਡੇ ਸਮਾਜ ਦਾ ਘਰ ਬਣ ਗਿਆ। ਸਾਡੇ ਬੱਚੇ ਆ ਉੱਥੇ ਕਿ ਪੇਪਰ ਦੇਣ ਜਾਣਾ, ਕਿਸੇ ਨੇ ਕੁਛ ਕਰਨ ਜਾਣਾ, ਉੱਥੇ ਠਹਿਰ ਸਕਦੇ ਆ। ਜੇ ਉਹ ਪੜ੍ਹਨਗੇ ਤਾਂ ਹੀ ਅੱਗੇ ਪਹੁੰਚਣਗੇ ਤੇ ਤਾਂ ਹੀ ਸਾਡੇ ਸਮਾਜ ਦਾ ਨਾਂ ਹੋਏਗਾ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ। ਉੱਥੇ ਠਹਿਰਨਗੇ ਬੱਚੇ, ਪੜ੍ਹਨਗੇ ਤੇ ਅੱਗੇ ਐਗਜ਼ਾਮ ਦੇਣਗੇ ਤੇ ਵਧੀਆ ਇਹ ਸੋਚ ਇਹਨਾਂ ਦੀ ਹੈਗੀ ਆ। ਅਸੀਂ ਇਹਨਾਂ ਦੀ ਸੋਚ ਦੇ ਨਾਲ ਰਲ ਕੇ ਚੱਲੀਏ। ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਸੀ, ਜੱਸਲ ਸਾਹਿਬ ਤੁਹਾਡੀ ਸੋਚ 'ਤੇ ਪਹਿਰਾ ਦਿਆਂਗੇ ਠੋਕ ਕੇ, ਵੀ ਸਾਨੂੰ ਇਕੱਲੇ ਇਕੱਲੇ ਬੰਦੇ ਨੂੰ ਨਹੀਂ, ਸਾਰਿਆਂ ਨੂੰ ਦੇਣਾ ਪੈਣਾ ਪਹਿਰਾ। ਵੀ ਇੱਕ ਬੰਦੇ ਨੇ ਕਹਿ ਤਾ ਜੀ ਪਹਿਰਾ ਦੇ ਦਾਂਗੇ, ਉਹਦੇ ਮਗਰ ਕੋਈ ਨਾ ਹੋਵੇ, ਨਾ, ਸਾਨੂੰ ਸਾਰਿਆਂ ਨੂੰ ਤੁਰਨਾ ਪਊ। ਜੇ ਅਸੀਂ ਸਾਰੇ ਤੁਰਾਂਗੇ ਤੇ ਵੈਲ ਐਂਡ ਗੁੱਡ, ਵਧੀਆ ਸਾਡਾ ਸਮਾਜ ਤਰੱਕੀਆਂ ਬੁਲੰਦੀਆਂ ਨੂੰ ਛੂਹੇਗਾ। ਇੰਨੇ ਕਹਿੰਦਾ ਹੋਇਆ ਪ੍ਰਧਾਨ ਜੀ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਪ੍ਰਧਾਨ ਜੀ, ਡਿਸਟ੍ਰਿਕਟ ਪ੍ਰਧਾਨ ਤੇ ਹੋਰ ਮੇਰੇ ਆਏ ਸਾਥੀਓ, ਜੈ ਭੀਮ, ਜੈ ਭਾਰਤ। ਅਸੀਂ ਵੈਸੇ ਪਹਿਲਾਂ ਹੀ ਪਛੜੇ ਹੋਏ ਹਾਂ ਬਹੁਤ, ਤੇ ਅਸੀਂ ਧੰਨਵਾਦੀ ਹਾਂ ਜੱਸਲ ਸਾਹਿਬ ਦੇ ਤੇ ਹੋਰ ਜਿਹੜੇ ਡਿਸਟ੍ਰਿਕਟ ਲੈਵਲ 'ਤੇ ਇਹਨਾਂ ਨੇ ਆਪਣੇ ਕੈਂਡੀਡੇਟ ਕਰੇ ਆ, ਵੀ ਵਧੀਆ ਕੰਮ ਕਰ ਰਹੇ ਆ। ਮੈਂ ਤਾਂ ਜਿਹੜੇ ਜਿਹੜੇ ਸਾਡੇ ਨਾਲ ਨਹੀਂ ਰਲਦੇ, ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਵੱਧ ਤੋਂ ਵੱਧ ਜਿਹੜੇ ਉਹਨਾਂ ਨੂੰ ਆਉਣਾ ਚਾਹੀਦਾ। ਕਿੰਨੇ ਹੁਣ ਮੋਹਾਲੀ ਦੇ ਵਿੱਚ ਕਿੰਨੇ ਇੰਜੀਨੀਅਰ ਨੇ ਹੈਗੇ ਜਿਹੜੇ ਰਿਟਾਇਰ ਹੋਏ ਆ, ਆਉਂਦੇ ਨਹੀਂ ਹੈਗੇ, ਕੋਈ PCS ਆ, ਕੋਈ IAS ਆ। ਅਤੇ ਮੈਂ ਤਾਂ ਬੇਨਤੀ ਇਹੀ ਕਰੂੰਗਾ ਉਹਨਾਂ ਨੂੰ ਵੀ ਵੱਧ ਤੋਂ ਵੱਧ ਉਹਨਾਂ ਨੂੰ ਸਾਡੇ ਨਾਲ ਰਲਣਾ ਚਾਹੀਦਾ। ਸਾਡਾ ਪ੍ਰਧਾਨ ਜੀ ਦਾ, ਪੋਸੂ ਸਾਹਿਬ ਜਿਹੜੇ ਸਾਡੇ ਪ੍ਰਧਾਨ ਜੀ ਹੈਗੇ, ਇਹਨਾਂ ਦਾ ਹੌਸਲਾ ਵਧਾਈ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਮਿਹਰਬਾਨੀ ਜੀ।
ਇਸ ਡਾਇਸ ਤੇ ਬੈਠੇ ਹੋਏ ਸਾਰੇ ਪਤਵੰਤਿਆਂ ਨੂੰ ਸਿਰਫ ਇੱਕ ਦੋ ਕੁ ਦਿਨ ਜਾਣਦਾ ਔਰ ਬਿਲਕੁਲ ਅਨਨੋਨ ਟੂ you. ਅਸੀਂ ਜੈ ਭੀਮ ਜੈ ਭਾਰਤ ਦਾ ਨਾਅਰਾ ਦਿੰਦੇ ਹਾਂ ਔਰ ਬਹੁਤ ਸਾਰੇ ਫਰੰਟਾਂ ਦੇ ਵਿੱਚ ਸੁਣਿਆ ਜੈ ਭੀਮ ਜੈ ਭਾਰਤ, ਪਰ ਹੁੰਦਾ ਕੀ ਹੈ, ਜੈ ਭੀਮ ਜੈ ਭੀਮ ਰਹਿ ਜਾਂਦਾ, ਜੈ ਭਾਰਤ ਕਿਤੇ ਨਹੀਂ ਦਿਖਦਾ। ਕਿਉਂਕਿ ਅਸੀਂ ਥੋੜ੍ਹਾ ਚਿਰ ਇਕੱਠੇ ਰਹਿੰਦੇ ਹਾਂ, 5 ਸਾਲ, 7 ਸਾਲ, 10 ਸਾਲ, ਬਹੁਤ ਬਹੁਤ ਪਤਵੰਤੇ ਸੱਜਣ ਔਰ ਇੰਨੀਆਂ ਸ਼ਖਸੀਅਤਾਂ ਇਸ ਦੁਨੀਆ ਦੇ ਵਿੱਚ ਆਈਆਂ ਜਿਨ੍ਹਾਂ ਨੇ ਸਮਾਜ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਤੇ ਉਸ ਦਿਸ਼ਾ ਵੱਲ ਲਿਜਾਣ ਦੀ ਕੋਸ਼ਿਸ਼ ਕੀਤੀ ਹੈ, ਆਪਣੀਆਂ ਜ਼ਿੰਦਗੀਆਂ ਵੀ ਲਾਈਆਂ। ਪਰ ਜੋ ਦੇਖਣ ਦੇ ਵਿੱਚ ਆਇਆ, ਜਿਸ ਨੂੰ ਚੱਕ ਕੇ ਉੱਪਰ ਬਿਠਾ ਦਿੱਤਾ ਜਾਂਦਾ, ਉਹ ਫਿਰ ਆਪਣੀ ਮਨਮਰਜ਼ੀ ਤੇ ਆਉਂਦਾ। ਜਦੋਂ ਆਪਣੀ ਮਨਮਰਜ਼ੀ ਤੇ ਆਉਂਦਾ ਤਾਂ ਦੂਸਰੇ ਨੂੰ ਬਰਦਾਸ਼ਤ ਨਹੀਂ ਕਰਦਾ। ਫਿਰ ਉਹ ਜੇ ਉਹਦੇ ਖਿਲਾਫ ਕੋਈ ਗੱਲ ਇੱਕ ਸ਼ਬਦ ਵੀ ਬੋਲ ਦਿੰਦਾ ਜਾਂ ਕੋਈ ਕੁਐਸਚਨ ਕਰਦਾ ਤਾਂ ਉਹ ਕਹਿ ਦਿੰਦਾ ਇਹਨੂੰ ਸਭਾ ਚੋਂ ਕੱਢ ਦਿਓ ਜਾਂ ਇਹਨੂੰ ਪਾਰਟੀ ਚੋਂ ਕੱਢ ਦਿਓ, ਖਤਮ ਕਰੋ ਇਹਦੀ ਕਹਾਣੀ, ਤਾਂ ਕਿ ਬੋਲਣ ਵਾਲਾ ਕੋਈ ਰਹੇ ਹੀ ਨਾ। ਹੁਣ ਮੈਂ ਇਹ ਸੰਸਥਾ ਤੋਂ ਬਿਲਕੁਲ ਅਨਨੋਨ ਹਾਂ। ਜੱਸਲ ਸਾਹਿਬ ਦਾ ਨਾਮ ਮੈਂ ਹੁਣ ਸੁਣਿਆ, ਅਮਰ ਜੀ ਸਾਡੇ ਰਿਸ਼ਤੇਦਾਰੀ ਦੇ ਵਿੱਚੋਂ ਇਹਨਾਂ ਨੂੰ ਜਾਣਦਾ, ਤੇ ਭਾਈ ਸਾਹਿਬ ਹਰੀ ਰਾਮ ਜੀ ਬੈਠੇ ਆ, ਬਾਕੀ ਦੋ ਤਿੰਨ ਹੋਰ ਮਹਾਤਮਾ ਜਿਨ੍ਹਾਂ ਨੂੰ ਮੈਂ ਜਾਣਦਾ। ਬਾਕੀ ਜਿਹੜੇ ਆਪਣੇ ਬਲਬਲੇ ਆ ਨਾ, ਇਹ ਸਿਰਫ ਉੱਥੇ ਤੱਕ ਹੀ ਸੀਮਿਤ ਰਹਿ ਜਾਂਦੇ ਆ ਜਦ ਤੱਕ ਅਸੀਂ ਨਿਚਲੀ ਕਤਾਰ ਤੇ ਹਾਂ। ਜਦ ਕੋਈ ਉੱਪਰ ਨੂੰ ਜਾਣ ਲੱਗਦਾ ਨਾ, ਦਬਾ ਦਿੱਤਾ ਜਾਂਦਾ ਉਹਨੂੰ, ਕਿਉਂਕਿ ਉਹਨੂੰ ਕੁਐਸਚਨ ਪੁੱਟ ਕਰਦਾ। ਫਿਰ ਅੱਜ ਦਾ ਦੌਰ ਜਿਹੜਾ ਹੈ, ਕੁਐਸਚਨ ਜੋ ਬਾਹਰ ਵੀ ਪੁੱਛੇ ਜਾਂਦੇ ਆ, ਹੁਣ ਸਾਰੇ ਲੋਕ ਪੁੱਛਣ ਲੱਗੇ, ਕਿਸਾਨ ਵੀ ਕੁਐਸਚਨ ਪੁੱਛਦੇ ਆ, ਸਮਾਜ ਕੁਐਸਚਨ ਪੁੱਛਦਾ, ਜਿਹੜੇ ਵੀ ਚੋਣ ਦੇ ਵਿੱਚ ਖੜੇ ਆ, ਇਹ ਕਿਹਨਾਂ ਲਾਏ ਕੁਐਸਚਨ ਪੁੱਛਣ? ਇਹ ਕੁਐਸਚਨ ਪੁੱਛਣ ਸਾਹਿਬ ਕਾਂਸ਼ੀ ਰਾਮ ਨੇ ਲਾਏ ਆ। ਐਜੂਕੇਟ ਕੀਤਾ ਪਹਿਲਾਂ ਸਭ ਨੂੰ, ਆਪਣੇ ਆਪ ਦੇ ਵਿੱਚ ਪਹਿਲਾਂ ਇੱਕ ਜਾਗਰਤੀ ਪੈਦਾ ਕਰੋ, ਨੌਲੇਜ ਰੱਖੋ, ਫਿਰ ਕੁਐਸਚਨ ਪੁੱਟ ਕਰੋ। ਕੁਐਸਚਨ ਦਾ ਦੌਰ ਬਹੁਤ ਅੱਛਾ ਚੱਲ ਗਿਆ, ਬਹੁਤ ਵਧੀਆ ਹੈ। ਤੇ ਅਸੀਂ ਵੀ ਇਹੀ ਕੋਸ਼ਿਸ਼ ਕਰਦੇ ਹਾਂ ਕਿ ਕੁਐਸਚਨ ਕਰੀਏ ਤੇ ਕੁਐਸਚਨ ਦਾ ਜਵਾਬ ਮੰਗੀਏ। ਮੈਂ ਵੀ ਇੱਕ ਸੰਸਥਾ ਵਿੱਚ ਜਾ ਕੇ ਜਵਾਬ ਮੰਗੇ ਸੀ ਕਿ ਉੱਥੇ ਕਿਹਾ ਗਿਆ ਕਿ ਜਿੰਨੇ ਵੀ ਜਿਹਦੇ ਕੋਲ ਵੀ ਕੋਈ ਸਵਾਲ ਹੈ ਉਹ ਆਪਣਾ ਸਵਾਲ ਲਿਖ ਕੇ ਦੇ ਦਿਓ, ਉਹਦਾ ਜਵਾਬ ਦਿੱਤਾ ਜਾਏਗਾ। ਪਰ ਕੋਈ ਜਵਾਬ ਨਹੀਂ ਦਿੱਤਾ ਗਿਆ, ਫਿਰ ਉਚਾਟ ਹੋਣਾ ਪਿਆ। ਇਹ ਐਕਸਪੀਰੀਅੰਸ ਹੈਗੇ ਆ। ਤੇ ਜਿੱਥੇ ਤੱਕ ਸਾਡੇ ਸਮਾਜ ਦੀ ਗੱਲ ਹੈ, ਸਾਡੇ ਸਮਾਜ ਦੇ ਵਿੱਚ ਬਹੁਤ ਜਾਗਰਤੀ ਆਈ ਹੋਈ ਹੈ, ਪਰ ਵੰਡੀ ਹੋਈ ਹੈ। ਜੇ ਕਿਹਾ ਜਾਂਦਾ ਕੋਈ 35% ਕਹਿ ਦਿੰਦਾ, ਕੋਈ 32% ਕਹਿ ਦਿੰਦਾ, ਪਰ ਸਾਡੀਆਂ ਪਾਰਟੀਆਂ 15, 2% ਤੇ ਜਾ ਕੇ ਖੜੇ ਹੋ ਜਾਂਦੇ ਅਸੀਂ।
ਕਿੱਥੇ ਜਾ ਕੇ ਖੜਾਂਗੇ? ਜੇ ਅਸੀਂ ਕੁਝ ਕਰਨਾ ਹੈ ਤਾਂ ਅਸੀਂ ਇੱਕ ਫਰੰਟ ਤੇ ਹੀ ਸਾਨੂੰ ਬੈਠਣਾ ਪਏਗਾ। ਉਸ ਫਰੰਟ ਦੇ ਵਿੱਚ ਰਹਿ ਕੇ ਆਪਣੇ ਕੁਐਸਚਨ ਕਰੋ, ਪੁੱਛੋ, ਜਵਾਬ ਲਓ ਔਰ ਇੱਕ ਜਗ੍ਹਾ ਮਰਿਆ ਜਾਏ। ਐਸਾ ਨਹੀਂ ਹੈ ਕਿ 15 ਬੰਦੇ ਆਪਣੇ ਖੜੇ ਹੋ ਗਏ ਤੇ ਮੁਕਾਬਲਾ ਕਿਹਦੇ ਨਾਲ ਹੈ? ਆਪਸ ਵਿੱਚ ਹੀ ਲੜ ਕੇ ਮਰ ਗਏ। ਗੁਜ਼ਾਰਿਸ਼ ਤਾਂ ਇਹੀ ਹੈ ਕਿ ਫਰੰਟ ਪੈਦਾ ਕਰੋ, ਬੜਾ ਸੋਲਿਡ ਫਰੰਟ, ਜਿਹਦੇ ਵਿੱਚ ਕਿ ਜੋ ਉਹਦਾ ਅਹੁਦੇਦਾਰ ਹੈ ਉਹ ਇਹ ਨਾ ਕਹਿ ਸਕੇ ਕਿ ਇਹਨੇ ਕੁਐਸਚਨ ਕੀਤਾ ਕਿ ਇਹਨੂੰ ਬਾਹਰ ਕੱਢ ਦਿਓ। ਦਾਸ ਦੀ ਤਾਂ ਇੰਨੀ ਕੁ ਗੁਜ਼ਾਰਿਸ਼ ਹੈ, ਇਹੀ ਕਹਿਣਾ ਚਾਹੁੰਦਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਰੈਫਰੈਂਸ ਦੇਣਾ ਚਾਹਾਂਗਾ ਕਿ ਮੈਂ ਹਰੀਰਾਮ ਸਿਮਰ, 69 ਸੈਕਟਰ 'ਚ ਜੋ AMBADKar ਵੈਲਫੇਅਰ ਮਿਸ਼ਨ ਹੈ, ਉਹਨਾਂ ਦਾ ਮੈਂ ਫਾਈਨਾਂਸ ਸੈਕਟਰੀ ਹਾਂ ਤੇ SBI ਤੋਂ ਮੈਂ ਰਿਟਾਇਰਡ ਹਾਂ। ਹੀਰਾ ਲਾਲ ਜੀ ਨੇ ਜੋ ਗੱਲ ਕੀਤੀ ਹੈ, ਉਹ ਬਹੁਤ ਹੀ ਵੈਲਿਡ। ਸਭ ਤੋਂ ਪਹਿਲਾਂ ਕਿ ਇਹਨਾਂ ਨੇ ਇੱਕ ਗੱਲ ਕਹੀ ਕਿ ਮੈਂ ਜੱਸਲ ਸਾਹਿਬ ਨੂੰ ਨਹੀਂ ਜਾਣਦਾ, ਹੋ ਸਕਦਾ ਇਹਨਾਂ ਦੇ ਓਮਿਟ ਕਰ ਦਿੱਤਾ ਹੋਵੇ। ਇਹ ਉਹ ਪਰਸਨੈਲਿਟੀ ਹੈ, ਮੈਂ ਬਸ ਇਸ 2 ਮਿੰਟ ਲਵਾਂਗਾ ਕਿ ਇਹ ਉਹ ਪਰਸਨੈਲਿਟੀ ਹੈ ਕਿ ਜਿਨ੍ਹਾਂ ਨੇ ਪੰਜਾਬ ਨੂੰ ਜੋੜਿਆ, ਪੂਰੇ ਪੰਜਾਬ ਦੀ ਇਹਨਾਂ ਨੇ ਯਾਤਰਾ ਕੀਤੀ ਤੇ ਇਹਨਾਂ ਦਾ ਜੋ ਉਤਸ਼ਾਹ ਸੀ ਉਹ ਦੇਖਣ ਨੂੰ ਮਿਲਿਆ। ਤੇ ਅਮਰ ਜੀ ਮੇਰੇ ਰਿਸ਼ਤੇਦਾਰ ਨੇ, ਹਰਮਨ ਪਿਆਰੇ ਨੇ ਮੇਰੇ, ਤੇ ਇਹ ਨਾ ਅਕਸਰ ਥੋੜ੍ਹੇ ਨੇ ਇਹਨਾਂ ਨਾਲ ਮੁਲਾਕਾਤ ਰਹਿੰਦੀ ਹੋ ਜਾਂਦੀ ਹੈ। ਤੇ ਸਭ ਤੋਂ ਵੱਡੀ ਗੱਲ ਇਹਨਾਂ ਨੇ ਇਹ ਜੋ ਕਹੀ ਹੈ ਰਾਈਟ ਟੂ ਕੁਐਸਚਨ, ਕਿ ਸਾਡੇ ਜੋ ਰਿਪਰੈਜ਼ੈਂਟੇਟਿਵ ਹੈ ਉਹਨਾਂ ਨੂੰ ਅਸੀਂ ਕੁਐਸਚਨ ਕਰ ਸਕੀਏ। ਇਹ ਅਕਸਰ ਮੇਰੇ ਕੋਲ ਪੰਜ ਚਾਰ ਵਾਰੀ ਜੱਸਲ ਸਾਹਿਬ ਆਏ, ਇਹਨਾਂ ਨਾਲ ਮੇਰੀ ਮੁਲਾਕਾਤ ਹੋ ਜਾਂਦੀ ਹੈ। ਇਹਨਾਂ ਦਾ ਇੱਕ ਬਹੁਤ ਵੱਡੀ ਮੈਨੂੰ ਜੋ ਅੱਛੀ ਗੱਲ ਲੱਗੀ, ਜੋ ਮੈਨੂੰ ਇੱਥੇ ਮੀਟਿੰਗ ਲਈ ਪ੍ਰੇਰਿਤ ਕੀਤਾ ਆਉਣ ਲਈ, ਉਹ ਇਹ ਹੈ ਕਿ ਜਿਹੜੇ ਵੀ ਸਾਡੇ 25% ਨੁਮਾਇੰਦਾ ਬੈਠੇ ਨੇ ਪਾਰਲੀਮੈਂਟ 'ਚ, ਅਸੈਂਬਲੀ 'ਚ, ਤੇ ਉਹਨਾਂ ਨੂੰ ਅਸੀਂ ਆਪਣਾ ਰਾਈਟ ਟੂ ਕੁਐਸਚਨ ਤਾਂ ਹੈ ਹੀ ਹੈ ਸਾਡਾ, ਅਸੀਂ ਉਹਨਾਂ ਨੂੰ ਕੁਐਸਚਨ ਜੋ ਕਰਨਾ, ਬਾਕੀ ਰਾਈਟ ਟੂ ਰੀਕਾਲ ਵੀ ਭਾਈ ਤੁਸੀਂ ਆਪਣੀ ਪਾਰਟੀ ਨੂੰ ਛੱਡੋ, ਆਪਣਾ ਜੋ ਜਿਸ ਜਿਸ ਕਨਸਟੀਟਿਊਸ਼ਨ ਦੇ ਥਰੂ ਅਸੀਂ ਇਹ ਤੁਹਾਨੂੰ ਅਸੈਂਬਲੀ 'ਚ ਭੇਜਿਆ ਹੈ ਜਾਂ ਪਾਰਲੀਮੈਂਟ 'ਚ ਭੇਜਿਆ ਹੈ, ਉਹਦੇ ਲਈ ਆਪਣੀ ਉਹ ਜਿਹੜੀ ਉਹਨਾਂ ਦੀ ਜੋ ਵਫਾਦਾਰੀ ਟੁਵਰਡ ਦਾ ਪਾਰਟੀ, ਉਹਨੂੰ ਉਹ ਤਿਆਗ ਕਰਨਾ ਪਏਗਾ, ਤਾਂ ਗੱਲ ਸਾਡੀ ਸਿਰੇ ਚੜ੍ਹ ਸਕਦੀ ਹੈ। ਤਾਂ ਇਹ ਮਤਲਬ ਜੇ ਬਹੁਤ ਬੜਾ ਮੁੱਦਾ ਹੈ, ਕਿਉਂਕਿ ਜਦੀ ਸਾਡੀ ਜਿਹੜੀ ਕੋਈ ਪਾਰਟੀ ਨੇ ਕਿਸੇ ਨੇ ਵਿਪ ਜਾਰੀ ਕਰਤਾ ਵੀ ਤੁਸੀਂ ਨਹੀਂ ਬੋਲਣਾ, ਬਈ ਸਾਡਾ ਤਾਂ ਕਨਸਟੀਟਿਊਸ਼ਨ ਦਾ ਕੁਐਸਚਨ ਹੈਗਾ ਵੀ ਤੁਸੀਂ ਉੱਥੇ ਤਾਂ ਬੋਲਦੇ ਨਹੀਂ, ਤੁਸੀਂ ਆਪਣੀ ਪਾਰਟੀ ਦੇ ਪਿੱਛੇ ਲੱਗੇ ਹੋ। ਕੋਈ ਵੀ ਹੈ, ABC ਕੋਈ ਪਾਰਟੀ, ਮੈਂ ਕੋਈ ਨਾਮ ਨਹੀਂ ਲੈਣਾ ਚਾਹਾਂਗਾ, ਪਰ ਉਹ ਜੇ ਸਾਡਾ ਅਸੀਂ ਉਹਨਾਂ ਨੂੰ ਰਾਈਟ ਟੂ ਕੁਐਸਚਨ ਦੇ ਨਾਲ ਨਾਲ ਰਾਈਟ ਟੂ ਰਿਕਾਲ ਹੋਣਾ ਚਾਹੀਦਾ, ਵਾਪਸ ਆ ਜਾਓ ਭਾਈ, ਇਹ ਸਾਡੇ ਤੁਸੀਂ ਵੋਟਾਂ ਤੇ ਚੁਣੇ ਹੋਏ ਹੋ, ਤੇ ਇਹ ਮਤਲਬ ਇਹ ਜਿਹੜਾ ਇਹ ਕਦੋਂ ਤੱਕ ਇਹ ਪਸੰਦ ਹੋਏਗਾ? ਤਾਂ ਹੁਣ ਤਾਂ ਹਾਈਟ ਹੋ ਗਈ ਹੈ, ਕਿਉਂਕਿ ਪਾਰਲੀਮੈਂਟ ਚੋਂ ਕਹਿੰਦੀ 407 ਸੀਟਾਂ ਤੁਹਾਨੂੰ ਚਾਹੀਦੀਆਂ, ਤੇ ਅਖਬਾਰਾਂ 'ਚ ਕੀ ਹੋ ਰਿਹਾ ਤੇ ਕੀ ਲੋਕ ਬੋਲ ਰਹੇ ਨੇ, ਉਹ ਸਭ ਨੂੰ ਪਤਾ ਹੈ। Right, that is writing on the wall ਕਿ ਇਹ ਕਨਸਟੀਟਿਊਸ਼ਨ ਨਾਲ ਜ਼ਰੂਰ ਛੇੜਖਾਨੀ ਹੋਏਗੀ। ਇਹਨੂੰ ਅਸੀਂ ਆਪਣਾ ਬੁਲਾਣਾ। ਮੈਂ ਜੈ ਭੀਮ, ਜੈ ਭਾਰਤ, ਇਹੀ ਮੇਰੀ ਮੁੱਦਾ। Thank you.